ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Ginder Dhardeo ਤੇ ਅੱਜ ਆਪਾਂ ਗੱਲ ਕਰਦੇ ਹਾਂ ਜੀ ਗੁੱਸੇ ਦੇ ਬਾਰੇ। ਹਾਂਜੀ, ਗੁੱਸਾ ਸਾਡੀ ਜ਼ਿੰਦਗੀ ਨੂੰ ਤਬਾਹ ਕਰ ਦਿੰਦਾ ਹੈ, ਹੱਸਦੇ ਵਸਦੇ ਪਰਿਵਾਰਾਂ ਨੂੰ ਤਬਾਹ ਕਰ ਦਿੰਦਾ ਹੈ, ਸਾਡੀ ਜ਼ਿੰਦਗੀ ਦੇ ਵਿੱਚੋਂ ਸਕੂਨ ਖਤਮ ਕਰ ਦਿੰਦਾ ਹੈ, ਸਾਡੇ ਨਾਲੋਂ ਸਾਡੇ ਯਾਰ ਦੋਸਤ, ਸਾਡੀਆਂ ਜ਼ਿੰਦਗੀਆਂ ਜਿਹੜੀਆਂ ਉਹ ਖਤਮ ਕਰ ਦਿੰਦਾ ਹੈ। ਪਰ ਗੁੱਸਾ ਸਾਨੂੰ ਆਉਂਦਾ ਬਹੁਤ ਹੈ। ਉਸ ਹਰ ਗੱਲ ਤੇ ਸਾਨੂੰ ਗੁੱਸਾ ਆਉਂਦਾ ਹੈ ਜੋ ਸਾਡੇ ਮੁਤਾਬਕ ਨਹੀਂ ਹੁੰਦੀ। ਸਾਨੂੰ ਟੋਕਾ ਟਕਾਈ ਤੇ ਗੁੱਸਾ ਆਉਂਦਾ ਹੈ, ਕੋਈ ਸਾਡੀ ਗੱਲ ਨਹੀਂ ਸੁਣਦਾ ਸਾਨੂੰ ਤਾਂ ਗੁੱਸਾ ਆਉਂਦਾ ਹੈ, ਜਦੋਂ ਸਾਡੇ ਨਾਲ ਕੋਈ ਵਧੀਕੀ ਕਰਦਾ ਹੈ ਸਾਨੂੰ ਤਾਂ ਗੁੱਸਾ ਆਉਂਦਾ ਹੈ। ਪਰ ਇਹ ਗੁੱਸਾ ਜਿਹੜਾ ਹੈ ਸਾਡੀ ਜ਼ਿੰਦਗੀ ਲਈ ਖਤਰਨਾਕ ਬਹੁਤ ਆ। ਇਹ ਹੋਰਾਂ ਲਈ ਤਾਂ ਖਤਰਨਾਕ ਸਾਡੇ ਦੁਆਰਾ ਹੁੰਦਾ ਹੀ ਹੁੰਦਾ ਹੈ, ਪਰ ਸਾਡੇ ਲਈ ਇਹ ਖਤਰਨਾਕ ਬਹੁਤ ਆ। ਤੇ ਕਿਉਂ ਇਹ ਗੁੱਸੇ ਨੂੰ ਆਪਾਂ ਕੰਟਰੋਲ ਨਹੀਂ ਕਰਦੇ? ਕਿੱਦਾਂ ਕਰਕੇ ਆਪਾਂ ਇਸ ਗੁੱਸੇ ਨੂੰ ਕਾਬੂ 'ਚ ਪਾਈਏ? ਇੱਕ ਵਾਰ ਦੀ ਗੱਲ ਹੈ ਕਿ ਇੱਕ ਨਾ ਸੱਪ ਤੁਰਿਆ ਜਾਵੇ ਤੇ ਤੁਰਦੇ ਤੁਰਦੇ ਉਹਨੂੰ ਰਸਤੇ ਵਿੱਚ ਨਾ ਇੱਕ ਆਰੀ ਮਿਲਦੀ ਆ। ਜਦੋਂ ਆਰੀ ਦੇ ਕੋਲ ਦੀ ਲੰਘਦਾ ਤਾਂ ਆਰੀ ਉਸ ਦੇ ਵੱਜ ਕੇ ਤੇ ਉਸ ਦੇ ਨਾਲ ਜ਼ਖਮ ਹੋ ਜਾਂਦਾ। ਉਹਨੂੰ ਗੁੱਸਾ ਆਉਂਦਾ ਹੈ ਕਿ ਇਹ ਆਰੀ ਮੇਰੇ ਹੈ ਨਾ ਵੱਜੀ ਆ। ਉਹ ਗੁੱਸੇ ਵਿੱਚ ਆਰੀ ਨੂੰ ਦੰਦੀ ਵੱਢਦਾ। ਜਦੋਂ ਦੰਦੀ ਵੱਢਦਾ ਆਰੀ ਨੂੰ ਤੇ ਉਹਦਾ ਜਿਹੜਾ ਉਹ ਮੂੰਹ ਪਾਟ ਜਾਂਦਾ। ਪਰ ਜਦੋਂ ਉਹਦਾ ਮੂੰਹ ਪਾਟਦਾ ਹੈ ਤੇ ਉਹ ਗੁੱਸੇ ਦੇ ਵਿੱਚ ਫੇਰ ਸਾਰੀ ਆਰੀ ਨੂੰ ਵਲ ਮਾਰ ਲੈਂਦਾ ਕਿ ਇਹਨੂੰ ਮੈਂ ਦੱਸਦਾ ਆ। ਤੇ ਉਹ ਹੁੰਦਾ ਨੁਕਸਾਨ ਕਿਹਦਾ? ਉਹ ਫੇਰ ਸੱਪ ਦਾ ਹੁੰਦਾ। ਇੱਦਾਂ ਨੁਕਸਾਨ ਜਿਹੜਾ ਉਹ ਹੁੰਦਾ ਤਾਂ ਫੇਰ ਉਹ ਸੱਪ ਦਾ ਹੀ ਆ। ਇੱਥੋਂ ਸਾਨੂੰ ਇਹ ਸਿੱਖਣ ਨੂੰ ਮਿਲਦਾ ਕਿ ਕਈ ਵਾਰ ਜ਼ਿੰਦਗੀ ਦੇ ਵਿੱਚ ਗੁੱਸਾ ਆਉਣ ਤੇ ਸਾਨੂੰ ਰੁਕ ਜਾਣਾ ਚਾਹੀਦਾ ਹੈ। ਇੱਕ ਪਲ ਲਈ ਸਾਨੂੰ ਰੁਕ ਕੇ ਤੇ ਇਹ ਸੋਚਣਾ ਚਾਹੀਦਾ ਹੈ ਕਿ ਉਹ ਅਗਲਾ ਕਦਮ ਅਸੀਂ ਕੀ ਪੁੱਟਣਾ ਹੈ। ਕਈ ਵਾਰ ਅਸੀਂ ਗੁੱਸੇ ਦੇ ਵਿੱਚ ਅਜਿਹਾ ਕਦਮ ਪੁੱਟ ਬਹਿੰਦੇ ਹਾਂ ਜਿਹਦਾ ਸਾਨੂੰ ਮਗਰੋਂ ਪਛਤਾਵਾ ਹੁੰਦਾ। ਉਦੋਂ ਤਾਂ ਸਾਨੂੰ ਨਹੀਂ ਪਤਾ ਲੱਗਦਾ ਗੁੱਸੇ ਦੇ ਵਿੱਚ ਅਸੀਂ ਅਜਿਹਾ ਕਦਮ ਪੁੱਟ ਬਹਿੰਦੇ ਹਾਂ, ਪਰ ਉਹਦਾ ਮਗਰੋਂ ਸਾਨੂੰ ਬਹੁਤ ਪਛਤਾਵਾ ਹੁੰਦਾ। ਸੋ ਜ਼ਿੰਦਗੀ ਦੇ ਵਿੱਚ ਜਦ ਵੀ ਸਾਨੂੰ ਕਿਤੇ ਲੱਗੇ ਸਾਨੂੰ ਗੁੱਸਾ ਆਵੇ ਤਾਂ ਕੁਝ ਮਿੰਟ ਲਈ ਸ਼ਾਂਤ ਹੋ ਜਾਓ, ਆਪਣੇ ਆਪ ਨੂੰ ਠਹਿਰਾਓ ਕਰ ਦਿਓ। ਜਦੋਂ ਆਪਾਂ ਕੁਝ ਸਮੇਂ ਲਈ ਖੁਦ ਨੂੰ ਰੋਕ ਦਿੰਦੇ ਹਾਂ ਨਾ, ਤੇ ਫਿਰ ਉਸ ਤੋਂ ਬਾਅਦ ਪੁੱਟਿਆ ਕਦਮ ਤੁਹਾਡਾ ਕਦੇ ਵੀ ਗਲਤ ਨਹੀਂ ਹੋਊਗਾ। ਆਪਣੇ ਆਪ ਨੂੰ ਰੋਕੋ ਇੱਕਦਮ ਲਈ ਤੇ ਫਿਰ ਸੋਚੋ, ਸੋਚ ਕੇ ਤੇ ਫਿਰ ਡਿਸੀਜਨ ਲਓ।